ਹੁਣ ਦੇਖੋ, RIP ਲਿਖਣਾ ਬਹੁਤ, ਮੈਂ ਕਦੇ RIP ਨਹੀਂ ਲਿਖਿਆ ਅੱਜ ਤੱਕ ਕਿਸੇ ਦੀ ਪੋਸਟ। ਜਦ ਮੈਂ ਜਿਉਂਦੇ ਜੀ ਉਹਨਾਂ ਦੀ ਕਿਸੇ ਪੋਸਟ, ਉਹਨਾਂ ਦੀ ਤਸਵੀਰ ਬਾਰੇ ਤਾਰੀਫ ਨਹੀਂ ਕੀਤੀ, ਕਦੇ ਮੈਂ ਉੱਦਮ ਨਹੀਂ ਕੀਤਾ ਕਿ ਉਹਨਾਂ ਨੂੰ ਉੱਡ ਕੇ ਜਾ ਕੇ ਮਿਲਾਂ, ਤਾਂ ਜਿੱਦੇ ਚਲੇ ਗਏ ਉਦੋਂ ਮੈਂ ਪੋਸਟ ਪਾਵਾਂ ਕਿ ਮੈਨੂੰ ਬਹੁਤ ਵੱਡਾ ਝਟਕਾ ਲੱਗਿਆ, ਦੁਨੀਆ ਨੂੰ ਦਿਖਾਉਣ ਲਈ ਮੈਂ ਪੋਸਟ ਪਾਵਾਂ। ਮੈਂ ਗਾਲਾਂ ਕੱਢੀ ਜਾਂਦਾ, ਤੂੰ ਮੁਸਕਰਾਈ ਜਾਂਦਾ। ਤਾਂ ਬੁੱਧ ਨੇ ਕਿਹਾ ਵੀ ਜੇ ਤੂੰ ਮੈਨੂੰ ਭਿਕਸ਼ਾ ਪਾਤਰ ਵਿੱਚ ਕੁਛ ਪਾ ਰਿਹਾ ਹੋਵੇਂ ਤੇ ਮੈਂ ਨਾ ਪਵਾਵਾਂ, ਉਹ ਕਿੱਥੇ ਰਹੂਗਾ? ਉਹ ਕਹਿੰਦਾ ਮੇਰੇ ਕੋਲ ਹੀ।
ਉਹ ਤੇਰਾ ਹੀ ਹੈ।
ਕਹਿੰਦਾ ਫਿਰ ਮੈਂ ਤੇਰੀਆਂ ਗਾਲਾਂ ਲਈਆਂ ਹੀ ਨਹੀਂ। ਹੁਣ ਦੇਖੋ, RIP ਲਿਖਣਾ ਬਹੁਤ, ਮੈਂ ਕਦੇ RIP ਨਹੀਂ ਲਿਖਿਆ ਅੱਜ ਤੱਕ ਕਿਸੇ ਦੀ ਪੋਸਟ 'ਤੇ, ਹੈ ਨਾ।
ਜੀ।
ਬਹੁਤ ਅਫਸੋਸ ਹੈ ਵੀ ਬਹੁਤ ਘੱਟ ਲਿਖਦਾ, ਹੈ ਨਾ। ਮੈਂ ਬਸ ਇੰਨਾ ਕਹਿੰਦਾ ਵੀ ਆਪਣੇ ਆਪਣੇ ਸ਼ਬਦ ਜਦੋਂ ਮੈਨੂੰ ਮਿਲਦੇ ਨੇ, ਮੈਂ ਉਹਦੀ ਯਾਤਰਾ ਬਾਰੇ ਕੁਛ ਲਿਖਣ ਦਾ ਕੋਸ਼ਿਸ਼ ਕਰਦਾ। ਮੈਨੂੰ ਬਹੁਤ ਝਟਕਾ ਲੱਗਿਆ ਪਿੱਛੇ ਜੇ ਚਿੱਤਰਕਾਰ ਜਰਨੈਲ ਸਿੰਘ ਹੋਰੀ ਚਲੇ ਗਏ। ਮੈਂ ਉਹਨਾਂ ਦਾ ਕੰਮ ਬਹੁਤ ਪਸੰਦ, ਮਿਲਣ ਦਾ ਮੈਨੂੰ ਮੁਲਾਕਾਤਾਂ ਹੋਈਆਂ ਨੇ, ਕਦੇ ਡਾਇਲੌਗ ਨਹੀਂ ਹੋਇਆ ਉਹਨਾਂ ਨਾਲ।
ਜੀ,
ਪਰ ਜਦ ਮੈਂ ਜਿਉਂਦੇ ਜੀ ਉਹਨਾਂ ਦੀ ਕਿਸੇ ਪੋਸਟ, ਉਹਨਾਂ ਦੀ ਤਸਵੀਰ ਬਾਰੇ ਤਾਰੀਫ ਨਹੀਂ ਕੀਤੀ, ਕਦੇ ਮੈਂ ਉੱਦਮ ਨਹੀਂ ਕੀਤਾ ਕਿ ਉਹਨਾਂ ਨੂੰ ਉੱਡ ਕੇ ਜਾ ਕੇ ਮਿਲਾਂ, ਤਾਂ ਜਿੱਦੇ ਚਲੇ ਗਏ ਉਦੋਂ ਮੈਂ ਪੋਸਟ ਪਾਵਾਂ ਕਿ ਮੈਨੂੰ ਬਹੁਤ ਵੱਡਾ ਝਟਕਾ ਲੱਗਿਆ, ਦੁਨੀਆ ਨੂੰ ਦਿਖਾਉਣ ਲਈ ਮੈਂ ਪੋਸਟ ਪਾਵਾਂ। ਮੇਰਾ ਕੋਈ ਮਿੱਤਰ ਚਲਿਆ ਗਿਆ, ਉਹਨੂੰ ਮੈਂ ਕਦੇ ਲੈਟਰ ਲਿਖਿਆ ਨਹੀਂ, ਸਾਰਾ ਕੁਛ ਐਵੇਂ ਇਜ਼ਹਾਰ ਕੀਤਾ ਨਹੀਂ, ਤੇ ਜਿੱਦੇ ਉਹ ਕਿਤੇ ਰੁਸਤਕ ਹੋ ਗਿਆ ਨਾ, ਰੁਖਸਤ ਹੋ ਗਿਆ, ਤਾਂ ਉਦੋਂ ਮੈਂ ਪੋਸਟ ਪਾਵਾਂ। ਇਹ ਮੇਰੇ ਲਈ ਗਲਤ ਗੱਲ ਹੈ, ਹੈ ਨਾ। ਧਰਮ ਮੇਰੇ ਅੰਦਰ ਹਮੇਸ਼ਾ ਰਹਿੰਦਾ। ਅੱਜ ਤੁਸੀਂ ਗੁਰਪੁਰਬ ਸੀ, ਤੁਸੀਂ ਗੁਰਪੁਰਬ 'ਤੇ ਪੋਸਟ ਨਹੀਂ ਪਾਈ, ਯਾਰ ਹੁਣ ਇਸ ਗੱਲ ਲਈ ਵੀ ਸਾਨੂੰ ਨਰੇਟ ਕਰੋਗੇ?
ਬਿਲਕੁਲ ਸਹੀ ਗੱਲ ਹੈ।
ਇਸ ਗੱਲ ਲਈ ਵੀ ਨਰੇਟ ਕਰੋਗੇ?
ਜਾਂ ਮਾਂ ਦਾ ਕੋਈ ਇੱਕ ਦਿਨ।
ਹਾਂ, ਮਾਂ ਦਾ ਕੋਈ ਇੱਕ ਦਿਨ, ਪਿਆਰ ਦਾ ਕੋਈ ਇੱਕ ਦਿਨ ਥੋੜ੍ਹੀ ਹੁੰਦਾ ਜੀ। ਅੱਜ ਤੁਸੀਂ ਪਿਆਰ 'ਤੇ ਪਾਤੀ, ਹੁਣ ਤਾਂ ਇਹ ਵੀ ਡਰ ਲੱਗਦਾ ਵੀ ਤੁਸੀਂ ਜੇ ਕਹਤਾ ਵੀ ਹੈਪੀ ਵੈਲੈਂਟਾਈਨਸ, ਅੱਛਾ ਪਿਆਰ ਦਾ ਦਿਨ ਤਾਂ ਰੋਜ਼ ਹੀ ਹੁੰਦਾ। ਜੇ ਤੁਸੀਂ ਕਹਿੰਦੇ ਪਿਆਰ ਦਾ ਦਿਨ ਰੋਜ਼ ਹੁੰਦਾ, ਫਿਰ ਕਹਿਣਗੇ ਤੁਹਾਡੇ ਲਈ ਹੁੰਦਾ, ਉਹ ਸਾਡੇ ਲਈ ਤਾਂ ਹੈ ਨਹੀਂ।
ਹੂੰ,
ਮਤਲਬ ਤੁਸੀਂ ਕਿਸੇ ਨੂੰ ਸੈਟਿਸਫਾਈ ਨਹੀਂ ਕਰ ਸਕਦੇ।
ਬਿਲਕੁਲ ਠੀਕ ਹੈ।
ਸੋ ਇਹਨਾਂ ਗੱਲਾਂ ਜਿਹੜੀ ਤੁਸੀਂ ਕਹਿੰਦੇ ਵੀ ਜਿਉਂਦੇ ਜੀ ਜੇ ਲੋਕਾਂ ਨੂੰ ਸਮਝ ਆ ਜੇ, ਜੱਫੀ ਪਾਉਣ ਦੀ ਗੱਲ ਮਾਂ ਨੂੰ, ਪਿਓ ਨੂੰ, ਭੈਣ ਨੂੰ, ਤੁਸੀਂ ਭੈਣ ਨੂੰ ਕਿੰਨਾ ਕੁ ਮਾਫ ਕਰਤਾ। ਤੁਹਾਡੀ ਭੈਣ, ਤੁਸੀਂ ਕਹਿੰਦੇ ਲੱਖ ਗਲਤੀ, ਸਾਡੀ ਭੈਣ ਤਾਂ ਆਇਆ, ਸਾਡੀ ਭੈਣ ਨੇ ਸਾਡੇ ਘਰ 'ਚ ਪਵਾੜਾ ਪਾਤਾ। ਪਰ ਜਿੰਨਾ ਮਰਜ਼ੀ ਨੈਗੇਟਿਵ ਬੰਦਾ ਹੋਵੇ, ਤੁਸੀਂ ਦੇਖੋਗੇ ਤੁਹਾਡਾ ਵੀ ਕਿਤੇ ਨਾ ਕਿਤੇ ਕਸੂਰ ਨਿਕਲੂਗਾ, ਹੈ ਨਾ। ਤੁਹਾਡਾ ਪਹਿਲਾ ਕਸੂਰ ਤਾਂ ਇਹੀ ਹੈ ਕਿ ਤੁਸੀਂ ਉਹਨੂੰ ਇੰਨਾ ਨੈਗੇਟਿਵ ਮੰਨੀ ਬੈਠੇ ਹੋ, ਹੈ ਨਾ।
ਹੂੰ,
ਜੇ ਤੁਹਾਨੂੰ ਕਿਸੇ ਨੇ ਝੋਲੀ 'ਚ, ਕਹਿੰਦੇ ਬੁੱਧ ਕਿਤੇ ਗਏ, ਬੁੱਧ ਨੂੰ ਕਿਸੇ ਨੇ ਗਾਲਾਂ ਕੱਢੀਆਂ ਤੇ ਉਹ ਭਿੱਖਿਆ ਲੈਣ ਗਏ ਸੀਗੇ ਤੇ ਉਹਨੇ ਗਾਲਾਂ ਕੱਢੀਆਂ ਮੂਹਰੋਂ, ਤੇ ਬੁੱਧ ਮੁਸਕਰਾਏ। ਉਹ ਕਹਿੰਦਾ ਵੀ ਮੈਂ ਗਾਲਾਂ ਕੱਢੀ ਜਾਂਦਾ, ਤੂੰ ਮੁਸਕਰਾਈ ਜਾਂਦਾ। ਤਾਂ ਬੁੱਧ ਨੇ ਕਿਹਾ ਵੀ ਜੇ ਤੂੰ ਮੈਨੂੰ ਭਿਕਸ਼ਾ ਪਾਤਰ ਵਿੱਚ ਕੁਛ ਪਾ ਰਿਹਾ ਹੋਵੇਂ ਤੇ ਮੈਂ ਨਾ ਪਵਾਵਾਂ, ਉਹ ਕਿੱਥੇ ਰਹੂਗਾ? ਉਹ ਕਹਿੰਦਾ ਮੇਰੇ ਕੋਲ ਹੀ।
ਉਹ ਤੇਰਾ ਹੀ ਹੈ।
ਕਹਿੰਦਾ ਫਿਰ ਮੈਂ ਤੇਰੀਆਂ ਗਾਲਾਂ ਲਈਆਂ ਹੀ ਨਹੀਂ,
<laughs> ਬੜੀ ਕਮਾਲ ਦੀ ਗੱਲ ਹੈ।
ਤੇਰੇ ਕੋਲ ਹੀ ਨੇ।
ਹਾਂ, ਇਹ ਅਸੀਂ ਲੈ ਲੈਂਦੇ ਹਾਂ ਨਾ ਚੀਜ਼ਾਂ।
ਹਾਂ, ਅਸੀਂ ਲੈ ਲੈਣੇ। ਹੁਣ ਮੈਨੂੰ ਕੋਈ ਜਿੰਨਾ ਮਰਜ਼ੀ ਭੰਡੀ ਜਾਵੇ, ਆਲੋਚਨਾ ਸਿਰ ਮੱਥੇ ਹੈ, ਭੰਡਣਾ ਤੇ ਨਿੰਦਣਾ ਜਦ ਮੈਂ ਲੈਂਦਾ ਹੀ ਨਹੀਂ ਤਾਂ ਮੈਨੂੰ ਦਊਗਾ ਕਿਵੇਂ ਕੋਈ?